ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕੰਟਰੈਕਟ ਮੈਰਿਜ। ਆਓ ਸੁਣਦੇ ਹਾਂ ਬਹੁਤ ਹੀ interesting story. Summer court marriage ਕਰਵਾ ਕੇ ਜੱਸ ਨੂੰ ਘਰ ਲੈ ਆਇਆ ਸੀ। ਉਸ ਦੀ ਮਾਂ ਨੇ ਸਾਰੇ ਸ਼ਗਨ ਕੀਤੇ। ਰਾਤ ਨੂੰ ਜੱਸ ਨੇ ਸਮਰ ਨੂੰ ਕਿਹਾ, "ਸੈਮ, ਕੰਟਰੈਕਟ ਪੇਪਰ ਕਿੱਥੇ ਹਨ, ਸਾਈਨ ਕਰੀਏ।" ਸੈਮ ਨੇ ਕਿਹਾ, "ਕਿਹੜਾ ਪੇਪਰ, ਕਿਹੜਾ ਕੰਟਰੈਕਟ? ਹੁਣ ਤਾਂ ਤੂੰ ਲੀਗਲ ਵਾਈਫ ਹੈ ਮੇਰੀ।" ਇਹ ਸੁਣ ਕੇ ਜੱਸ ਹੈਰਾਨ ਹੋ ਗਈ। ਉਸਨੇ ਕਿਹਾ, "ਇਹ ਕੀ ਹੈ ਸੈਮ, ਤੁਸੀਂ ਮੁੱਕਰ ਨਹੀਂ ਸਕਦੇ, ਇਹ ਗਲਤ ਗੱਲ ਹੈ।" ਕਹਿ ਕੇ ਜੱਸ ਨੇ ਰੋਣਾ ਸ਼ੁਰੂ ਕਰ ਦਿੱਤਾ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਸਟੋਰੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਨਵੀਆਂ-ਨਵੀਆਂ kahaniyan ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਓ ਪਾਪਾ, ਕੀ ਕਹਿ ਰਹੇ ਹੋ ਤੁਸੀਂ? ਮੈਂ ਵਿਆਹ ਕਰਵਾ ਲਵਾਂ? ਕਿਉਂ? ਮੇਰੀ ਅਜੇ ਉਮਰ ਹੀ ਕੀ ਹੈ? ਮੈਂ ਅਜੇ ਆਪਣੀ ਲਾਈਫ ਦੇਖੀ ਕਦੋਂ ਹੈ ਜੋ ਮੈਂ ਹੁਣੇ ਹੀ ਜ਼ਿੰਮੇਵਾਰੀਆਂ ਵਿੱਚ ਪੈ ਜਾਵਾਂ? ਜਸਮੀਤ ਆਪਣੇ ਪਾਪਾ ਮਨਿੰਦਰ ਸਿੰਘ ਨਾਲ ਵਿਆਹ ਦੇ ਮੁੱਦੇ ਤੇ ਬਹਿਸ ਕਰ ਰਹੀ ਸੀ। ਪਰ ਵਿਆਹ ਦੀ ਵੀ ਇੱਕ ਉਮਰ ਹੁੰਦੀ ਹੈ ਬੇਟਾ, ਜਸਮੀਤ ਦੀ ਮੰਮੀ ਹਰਵਿੰਦਰ ਬੋਲੀ। ਮੌਮ, ਤੁਸੀਂ ਤਾਂ ਸਮਝੋ, 24 ਵੀ ਕੋਈ ਉਮਰ ਹੈ ਵਿਆਹ ਦੀ? ਤੁਹਾਡੇ ਦੋਵਾਂ ਦੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ ਜੇ ਤੁਸੀਂ ਮੈਨੂੰ ਸਮਝ ਹੀ ਨਹੀਂ ਸਕਦੇ? ਜੇ ਤੈਨੂੰ ਕੋਈ ਪਸੰਦ ਹੈ ਤਾਂ ਦੱਸ, ਅਸੀਂ ਤੇਰਾ ਵਿਆਹ ਉੱਥੇ ਹੀ ਕਰ ਦੇਵਾਂਗੇ, ਜਸਮੀਤ ਦੇ ਪਾਪਾ ਬੋਲੇ। ਨੋ ਪੌਪਸੀ, ਮੈਨੂੰ ਕੋਈ ਪਸੰਦ ਆਉਂਦਾ ਹੀ ਨਹੀਂ, ਕੀ ਕਰਾਂ? ਇਸ ਲਈ ਕਹਿ ਰਹੀ ਹਾਂ, ਮੈਨੂੰ ਟਾਈਮ ਦੇਵੋ ਅਜੇ ਪਲੀਜ਼। ਮੌਮ, ਬੋਲੋ ਕੁਝ ਤੁਸੀਂ, ਪੌਪਸੀ ਨੂੰ ਸਮਝਾਓ। ਦੇਖ ਜਸਮੀਤ, ਪਹਿਲਾਂ ਤਾਂ ਆਪਣੇ ਪਾਪਾ ਨੂੰ ਪੌਪਸੀ ਕਹਿਣਾ ਬੰਦ ਕਰ, ਤੇਰੀ ਬੋਲੀ ਦਿਨ ਬ ਦਿਨ ਖਰਾਬ ਹੋ ਰਹੀ ਹੈ। ਉਸਦੀ ਮੰਮੀ ਬੋਲੀ। ਓ ਮੌਮ, ਮੈਂ ਪਿਆਰ ਨਾਲ ਬੋਲਦੀ ਹਾਂ, ਮੇਰਾ ਕੋਈ ਫੈਸਲਾ ਤਾਂ ਕਰੋ। ਮੈਂ ਵਿਆਹ ਨਹੀਂ ਕਰਵਾਉਣਾ ਅਜੇ ਬਸ। ਜਸਮੀਤ ਦੇ ਪਾਪਾ ਬੋਲੇ, ਅਸੀਂ 3 ਮਹੀਨੇ ਦਿੰਦੇ ਹਾਂ, ਜੋ ਕਰਨਾ ਕਰ, ਜੇ ਕੋਈ ਪਸੰਦ ਆਉਂਦਾ ਹੈ ਤੈਨੂੰ ਤਾਂ ਠੀਕ ਹੈ, ਨਹੀਂ ਤਾਂ ਮੇਰੇ ਫਰੈਂਡ ਦੇ ਬੇਟੇ ਨਾਲ ਵਿਆਹ ਕਰਵਾਉਣਾ ਹੀ ਪੈਣਾ ਹੈ। ਓਕੇ ਪੌਪਸੀ। ਇਹ ਕਹਿ ਕੇ ਮਨਿੰਦਰ ਤੇ ਹਰਵਿੰਦਰ ਆਪਣੇ ਕਮਰੇ ਵਿੱਚ ਚਲੇ ਜਾਂਦੇ ਹਨ ਤੇ ਜਸਮੀਤ ਬਾਹਰ ਚਲੀ ਜਾਂਦੀ ਹੈ। ਕਮਰੇ ਵਿੱਚ ਆ ਕੇ ਹਰਵਿੰਦਰ ਕਹਿੰਦੀ ਹੈ, ਪਤਾ ਨਹੀਂ ਇਹ ਕੁੜੀ ਕੀ ਚਾਹੁੰਦੀ ਹੈ। ਤੁਸੀਂ ਇਸ ਨੂੰ ਵਿਗਾੜਿਆ ਮਨਿੰਦਰ। ਕੀ ਵਿਗਾੜਿਆ ਇਸ ਨੂੰ? ਤੂੰ ਵੀ ਤਾਂ ਕੁਝ ਨਹੀਂ ਕਹਿੰਦੀ ਇਸ ਨੂੰ। ਹੁਣ ਇਹ ਗੱਲ ਇੱਥੇ ਹੀ ਛੱਡ ਦੇ, ਟਾਈਮ ਦਿੱਤਾ ਉਸ ਨੂੰ, ਦੇਖਦੇ ਹਾਂ ਕੀ ਕਰਦੀ ਹੈ। ਮਨਿੰਦਰ ਸਿੰਘ ਦਾ ਫੋਨ ਵੱਜਣ ਲੱਗਾ ਤੇ ਉਹ ਬਾਹਰ ਚਲਾ ਗਿਆ। ਹਰਵਿੰਦਰ ਆਪਣੇ ਮੋਬਾਈਲ ਤੇ ਲੱਗ ਗਈ। ਜਸਮੀਤ ਆਪਣੀ ਸਹੇਲੀ ਨੇਹਾ ਕੋਲ ਪਾਰਕ ਵਿੱਚ ਆ ਗਈ। ਹਾਏ ਨੇਹਾ। ਹੈਲੋ ਜਸਮੀਤ, ਕੀ ਗੱਲ, ਮੂੰਹ ਕਿਉਂ ਲਟਕਾਇਆ? ਨੇਹਾ ਬੋਲੀ, ਕੁਝ ਨਹੀਂ ਯਾਰ, ਮੰਮੀ ਪਾਪਾ ਵਿਆਹ ਲਈ ਜ਼ੋਰ ਪਾ ਰਹੇ ਐ। ਜਸਮੀਤ ਨੇ ਕਿਹਾ, ਤੇ ਫਿਰ ਤੂੰ ਕੀ ਕਿਹਾ? ਮੈਂ ਕੀ ਕਹਿਣਾ ਸੀ, ਮੈਂ ਨਾ ਕੀਤੀ ਤੇ ਬੋਲੇ 3 ਮਹੀਨੇ ਜੋ ਕਰਨਾ ਕਰ ਲਾ, ਜੇ ਕੋਈ ਲੱਭ ਸਕਦੀ ਹੈ ਤਾਂ ਠੀਕ ਹੈ, ਨਹੀਂ ਤਾਂ ਸਾਡੀ ਪਸੰਦ ਨਾਲ ਵਿਆਹ ਕਰਵਾ।
ਜਸਮੀਤ ਨੇ ਸਾਰੀ ਗੱਲ ਦੱਸੀ। "ਹੁਣ ਤੂੰ ਕੀ ਫੈਸਲਾ ਲਿਆ?" ਨੇਹਾ ਨੇ ਪੁੱਛਿਆ। "ਮੈਨੂੰ ਕੁਝ ਸਮਝ ਨਹੀਂ ਆ ਰਹੀ, ਕੀ ਕਰਾਂ?" "ਚੱਲ ਛੱਡ, ਇਹ ਕੁਝ ਤਾਂ ਮੇਰੀ ਜ਼ਿੰਦਗੀ ਵਿੱਚ ਚੱਲਦਾ ਰਹਿਣਾ। ਆਪਾਂ ਮਾਰਕੀਟ ਚੱਲਦੀਆਂ ਤੇ ਗੋਲ ਗੱਪੇ ਖਾਂਦੀਆਂ, ਮੂੰਹ ਦਾ ਟੇਸਟ ਬਦਲ ਜਾਏਗਾ," ਜਸਮੀਤ ਨੇ ਕਿਹਾ ਤੇ ਦੋਵੇਂ ਐਕਟਿਵਾ ਤੇ ਰੇਹੜੀ ਮਾਰਕੀਟ ਪਹੁੰਚ ਜਾਂਦੀਆਂ। ਇਹ ਇੱਕ ਬਹੁਤ ਹੀ ਵਧੀਆ ਮਾਰਕੀਟ ਹੈ ਅੰਮ੍ਰਿਤਸਰ ਦੀ, ਕ੍ਰਿਸਟਲ ਚੌਂਕ ਵਿੱਚ। ਐਕਟਿਵਾ ਨੂੰ ਸਾਈਡ ਤੇ ਲਗਾ ਕੇ ਦੋਵੇਂ ਅੰਦਰ ਚਲੀਆਂ ਜਾਂਦੀਆਂ। ਪਹਿਲਾਂ ਉਹ ਮੋਮੋਸ ਲੈਂਦੀਆਂ, ਫਿਰ ਚਾਟ ਖਾਂਦੀਆਂ ਤੇ ਲਾਸਟ ਵਿੱਚ ਗੋਲ ਗੱਪੇ ਖਾ ਕੇ ਬਾਹਰ ਆ ਜਾਂਦੀਆਂ ਹਨ। ਜਸਮੀਤ ਪਹਿਲਾਂ ਨੇਹਾ ਨੂੰ ਉਸਦੇ ਘਰ ਛੱਡਦੀ ਹੈ, ਫਿਰ ਆਪਣੇ ਘਰ ਆ ਜਾਂਦੀ ਹੈ। ਉਸਦੀ ਮੰਮੀ ਜਸਮੀਤ ਨੂੰ ਬੋਲਦੀ ਹੈ, "ਲੱਗ ਗਿਆ ਟਾਈਮ ਤੈਨੂੰ ਘਰ ਆਉਣ ਦਾ?" ਜਸਮੀਤ ਨੇ ਕਿਹਾ, "ਮੌਮ, ਮੈਂ ਨੇਹਾ ਨਾਲ ਸੀ ਤੇ ਮੈਂ ਬਾਹਰੋਂ ਖਾ ਲਿਆ, ਮੇਰੀ ਰੋਟੀ ਨਾ ਬਣਾਉਣਾ ਹੁਣ।" "ਮੈਂ ਬਣਾਉਣੀ ਵੀ ਨਹੀਂ," ਹਰਵਿੰਦਰ ਬੋਲੀ, "ਅੱਜ ਤੂੰ ਹੀ ਬਣਾਏਂਗੀ। ਖਾਣੀ ਨਹੀਂ ਤਾਂ ਬਣਾ ਕੇ ਤਾਂ ਦੇ, ਚਾਰ ਫੁਲਕੇ ਹੀ ਤਾਂ ਲਾਉਣੇ ਹਨ, ਚੱਲ ਬਣਾ, ਸਬਜ਼ੀ ਮੈਂ ਬਣਾ ਲਈ ਹੈ।" ਰੋਟੀ ਬਣਾ ਕੇ ਜਸਮੀਤ ਟੇਬਲ ਤੇ ਲਗਾਉਂਦੀ ਹੈ ਤਾਂ ਉਸਦੇ ਪਾਪਾ ਵੀ ਬਾਹਰੋਂ ਆ ਜਾਂਦੇ ਹਨ। ਉਹ ਦੋਵੇਂ ਜੀ ਰੋਟੀ ਖਾ ਕੇ ਸੈਰ ਤੇ ਨਿਕਲ ਜਾਂਦੇ ਹਨ ਤੇ ਜਸਮੀਤ ਸਾਰਾ ਕਿਚਨ ਸਾਫ਼ ਕਰਕੇ ਆਪਣੇ ਰੂਮ ਵਿੱਚ ਚਲੀ ਜਾਂਦੀ ਹੈ। ਰਾਤ ਨੂੰ ਉਹ ਸੋਚਦੀ ਹੈ ਕਿ ਕੀ ਕਰਾਂ ਤਾਂ ਜੋ ਇਹ ਵਿਆਹ ਵਰਗੀ ਮੁਸੀਬਤ ਤੋਂ ਛੁਟਕਾਰਾ ਮਿਲੇ। ਸੋਚਾਂ ਸੋਚਦੀ ਨੂੰ ਨੀਂਦ ਆ ਜਾਂਦੀ ਹੈ। ਅਗਲੀ ਸਵੇਰ ਜਸਮੀਤ ਦੇ ਪਾਪਾ ਮੰਮੀ ਆਪਣੀ ਆਪਣੀ ਜੌਬ ਤੇ ਚਲੇ ਜਾਂਦੇ ਹਨ। ਉਹ ਦੋਵੇਂ ਸਰਕਾਰੀ ਟੀਚਰ ਹਨ। ਜਸਮੀਤ ਉਹਨਾਂ ਦੇ ਜਾਣ ਤੋਂ ਬਾਅਦ ਉੱਠਦੀ ਹੈ। ਨਹਾ ਧੋ ਕੇ ਉਹ ਨਾਸ਼ਤਾ ਕਰਦੀ ਹੈ। ਇੰਨੇ ਨੂੰ ਉਹਨਾਂ ਦੀ ਮੇਡ ਆ ਜਾਂਦੀ ਹੈ, ਕੰਮੋ। ਕੋਈ 35 ਸਾਲ ਦੀ ਉਮਰ ਦੀ ਹੈ ਕੰਮੋ। ਕੰਮ ਸਵੇਰ ਦੀ ਸਫਾਈ ਤੋਂ ਦੁਪਹਿਰ ਦੀ ਰੋਟੀ, ਬਰਤਨ ਸਾਫ਼ ਕਰਨ ਤੱਕ ਇੱਥੇ ਹੀ ਰਹਿੰਦੀ ਹੈ ਰੋਜ਼। ਉਹ ਆਪਣਾ ਕੰਮ ਸ਼ੁਰੂ ਕਰਦੀ ਹੈ ਤਾਂ ਜਸਮੀਤ ਉਸ ਨੂੰ ਪੁੱਛਦੀ ਹੈ ਕਿ ਆਂਟੀ, ਤੁਹਾਡੀ ਮੈਰਿਜ ਕਦੋਂ ਹੋਈ ਸੀ? ਕੰਮੋ ਬੋਲੀ, "ਪਹਿਲਾਂ ਤਾਂ ਮੈਨੂੰ ਦੀਦੀ ਕਿਹਾ ਕਰੋ ਮੈਡਮ ਜੀ, ਤੁਸੀਂ ਮੇਰੇ ਕੋਲੋਂ 10 ਸਾਲ ਹੀ ਛੋਟੇ ਹੋ। ਮੇਰਾ ਵਿਆਹ ਤਾਂ 19ਵੇਂ ਸਾਲ ਵਿੱਚ ਹੀ ਹੋ ਗਿਆ ਸੀ।" "ਹਾਏ ਦੀਦੀ, ਤੁਸੀਂ ਕਿਵੇਂ ਕਰਵਾ ਲਿਆ ਵਿਆਹ?" ਜਸਮੀਤ ਬੋਲੀ, "ਕਿਵੇਂ ਕਿ ਸਾਨੂੰ ਕੌਣ ਪੁੱਛਦਾ ਸੀ? ਮੁੰਡਾ ਘਰਦਿਆਂ ਨੂੰ ਪਸੰਦ ਆਇਆ ਤੇ ਵਿਆਹ ਹੋ ਗਿਆ। ਸਾਡੇ ਵਿੱਚ ਕੁੜੀਆਂ ਨੂੰ ਨਹੀਂ ਪੁੱਛਦੇ ਕਿ ਤੈਨੂੰ ਮੁੰਡਾ ਪਸੰਦ ਹੈ ਜਾਂ ਨਹੀਂ, ਬਸ ਵਿਆਹ ਕਰਨ ਦੀ ਕਰਦੇ। ਫਿਰ ਤਾਂ ਧੱਕਾ ਹੀ ਕਰਦੇ ਹਨ, ਇਹ ਵਿਆਹ ਥੋੜ੍ਹੀ ਨਾ ਹੁੰਦਾ ਹੈ," ਜਸਮੀਤ ਨੇ ਕਿਹਾ ਅਤੇ ਆਪਣੇ ਰੂਮ ਵਿੱਚ ਆ ਗਈ। ਕੰਮੋ ਆਪਣਾ ਕੰਮ ਕਰਨ ਲੱਗ ਗਈ। ਰੂਮ ਵਿੱਚ ਬੈਠੀ ਹੋਈ ਜਸਮੀਤ ਸੋਚ ਰਹੀ ਸੀ, ਕੀ ਕਰਾਂ, ਕਿਵੇਂ ਇਸ ਵਿਆਹ ਵਾਲੀ ਮੁਸੀਬਤ ਤੋਂ ਛੁਟਕਾਰਾ ਪਾਵਾਂ। ਤਾਂ ਉਸ ਨੂੰ ਨੇਹਾ ਦੀ ਕਾਲ ਆ ਗਈ। "ਕੀ ਕਰ ਰਹੀ ਹੈ ਜਸਮੀਤ?" ਨੇਹਾ ਪੁੱਛਦੀ ਹੈ। "ਕੁਝ ਨਹੀਂ ਯਾਰ, ਬਸ ਸੋਚ ਰਹੀ ਹਾਂ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ। ਜੇ ਤੂੰ ਕਿਧਰੇ ਨਹੀਂ ਜਾਣਾ ਤੇ ਇੱਧਰ ਆ ਜਾ, ਕੁਝ ਸੋਚਦੇ ਹਾਂ," ਜਸਮੀਤ ਨੇ ਨੇਹਾ ਨੂੰ ਕਿਹਾ ਤਾਂ ਉਹ ਬੋਲੀ, "ਠੀਕ ਹੈ, ਮੈਂ ਆਈ।" ਅੱਧੇ ਘੰਟੇ ਬਾਅਦ ਨੇਹਾ ਆ ਗਈ। ਦੋਵੇਂ ਜਸਮੀਤ ਵਾਲੇ ਰੂਮ ਵਿੱਚ ਹੀ ਵਾਪਸ ਆ ਗਈਆਂ। ਜਸਮੀਤ ਕੰਮੋ ਨੂੰ ਬੋਲੀ, "ਦੀਦੀ, 2 ਕੱਪ ਕੌਫੀ ਬਣਾ ਕੇ ਮੇਰੇ ਕਮਰੇ ਵਿੱਚ ਦੇ ਜਾਵੋ ਪਲੀਜ਼।"
ਕੰਮੋ ਕਲੀਨਿੰਗ ਛੱਡ ਕੇ ਕਿਚਨ ਵੱਲ ਤੁਰ ਪਈ। ਜਸਮੀਤ ਨੇ ਨੇਹਾ ਨੂੰ ਪੁੱਛਿਆ, "ਕੋਈ ਸੁਜੈਸ਼ਨ ਤਾਂ ਦੇ।" ਨੇਹਾ ਨੇ ਕਿਹਾ, "ਤੂੰ ਚੁੱਪਚਾਪ ਵਿਆਹ ਕਰਵਾ ਲਾ। ਐਨੀ ਸਿਰਦਰਦੀ ਨਾਲੋਂ ਤਾਂ ਜੋ ਮੁੰਡਾ ਅੰਕਲ ਆਂਟੀ ਨੇ ਲੱਭਿਆ ਉਸ ਨਾਲ ਵਿਆਹ ਕਰਵਾ ਕੇ ਐਸ਼ ਕਰ। ਤੂੰ ਮੈਨੂੰ ਮੁਸੀਬਤ ਦਾ ਹੱਲ ਦੱਸਣ ਆਈ ਹੈ ਜਾਂ ਮੇਰਾ ਵਿਆਹ ਕਰਵਾਉਣ?" ਜਸਮੀਤ ਗੁੱਸੇ ਵਿੱਚ ਬੋਲੀ। "ਦੇਖ ਜੱਸ, ਅੱਜ ਨਹੀਂ ਤੇ ਹੋਰ 5 ਸਾਲਾਂ ਨੂੰ ਵੀ ਵਿਆਹ ਹੋਣਾ ਹੀ ਹੈ। ਅਜੇ ਸਾਨੂੰ ਜੌਬ ਵੀ ਨਹੀਂ ਮਿਲੀ, ਪਤਾ ਨਹੀਂ ਮਿਲਣੀ ਵੀ ਹੈ ਕਿ ਨਹੀਂ। ਫਿਰ ਵਿਆਹ ਕਰਵਾ ਕੇ ਸੈੱਟ ਹੋ ਜਾ। ਜੇ ਨਹੀਂ ਕਰਵਾਉਣਾ ਤਾਂ ਵਿਦੇਸ਼ ਸਟੱਡੀ ਕਰਨ ਚਲੀ ਜਾ। 2 ਸਾਲ ਵਿਆਹ ਹੋਰ ਲੇਟ ਹੋ ਜਾਵੇਗਾ। ਅੱਜ ਕੱਲ੍ਹ ਸਭ ਐਦਾਂ ਹੀ ਕਰ ਰਹੇ ਐ।" ਨੇਹਾ ਨੇ ਜਸਮੀਤ ਨੂੰ ਸਮਝਾਇਆ। ਐਨੇ ਨੂੰ ਕੰਮੋ ਕੌਫੀ ਲੈ ਆਈ ਤੇ ਰੱਖ ਕੇ ਚਲੀ ਗਈ। ਦੋਵਾਂ ਨੇ ਆਪਣਾ ਕੱਪ ਲਿਆ ਤੇ ਕੌਫੀ ਪੀਣ ਲੱਗੀਆਂ। ਜਸਮੀਤ ਬੋਲੀ, "ਗੱਲ ਤਾਂ ਤੇਰੀ ਠੀਕ ਹੈ, ਮੈਂ ਅੱਜ ਹੀ ਗੱਲ ਕਰਦੀ ਹਾਂ ਘਰ।" ਕਾਫੀ ਖਤਮ ਕਰਕੇ ਨੇਹਾ ਬੋਲੀ, "ਮੈਂ ਚੱਲਦੀ ਹਾਂ, ਤੂੰ ਮੈਨੂੰ ਕਾਲ ਕਰਕੇ ਦੱਸ ਦੇਵੀਂ ਕੀ ਬਣਿਆ। ਮੰਨਦੇ ਹਨ ਜਾਂ ਨਹੀਂ ਤੇਰੇ ਪੇਰੈਂਟਸ। ਚੱਲ ਬਾਏ। ਬਾਏ," ਜਸਮੀਤ ਨੇ ਵੀ ਕਿਹਾ। ਹੁਣ ਜੱਸ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਸਦੇ ਪੇਰੈਂਟਸ ਆਉਣ ਤੇ ਉਹ ਗੱਲ ਕਰ ਸਕੇ। ਕੰਮੋ ਨੇ ਆ ਕੇ ਕਿਹਾ, "ਦੀਦੀ, ਮੈਂ ਬਾਜ਼ਾਰ ਜਾ ਰਹੀ ਹਾਂ, ਦੁਪਹਿਰ ਨੂੰ ਆ ਕੇ ਰੋਟੀ ਬਣਾ ਦੇਵਾਂਗੀ," ਤੇ ਉਹ ਚਲੀ ਗਈ। ਜਸਮੀਤ ਨੇ ਕਿਤਾਬ ਚੁੱਕ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ। ਦੁਪਹਿਰ ਦੇ 2 ਵੱਜ ਰਹੇ ਸੀ। ਕੰਮੋ ਨੇ ਵਾਪਸ ਆ ਕੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਹਰਵਿੰਦਰ ਤੇ ਮਨਿੰਦਰ ਇਕੱਠੇ ਘਰ ਆਏ। ਜਸਮੀਤ ਨੇ ਉਹਨਾਂ ਨੂੰ ਪਾਣੀ ਦਿੱਤਾ। ਪਾਣੀ ਪੀ ਕੇ ਉਹ ਦੋਵੇਂ ਫਰੈਸ਼ ਹੋਣ ਚਲੇ ਗਏ। ਵਾਪਸ ਆ ਕੇ ਉਹ ਰੋਟੀ ਖਾਣ ਲਈ ਬੈਠ ਗਏ। ਜਸਮੀਤ ਨੇ ਵੀ ਉਹਨਾਂ ਨਾਲ ਰੋਟੀ ਖਾਧੀ। ਕੰਮੋ ਰੋਟੀ ਪਿੱਛੋਂ ਬਰਤਨ ਸਾਫ਼ ਕਰਕੇ ਚਲੀ ਗਈ। ਮਨਿੰਦਰ ਨੇ ਚਾਹ ਪੀਣ ਦੀ ਇੱਛਾ ਜ਼ਾਹਰ ਕੀਤੀ ਤਾਂ ਜੱਸ ਬੋਲੀ, "ਪੌਪਸੀ, ਮੈਂ ਬਣਾ ਕੇ ਲਿਆਉਂਦੀ ਹਾਂ, ਨਾਲੇ ਮੈਂ ਇੱਕ ਗੱਲ ਵੀ ਕਰਨੀ ਹੈ," ਤੇ ਉਹ ਆਪਣੇ ਮੰਮੀ ਪਾਪਾ ਲਈ ਚਾਹ ਬਣਾ ਲਿਆਈ। ਦੋਵਾਂ ਜੀਆਂ ਨੇ ਆਪਣਾ ਆਪਣਾ ਕੱਪ ਲਿਆ। ਹਰਵਿੰਦਰ ਬੋਲੀ, "ਦੱਸ ਕੀ ਕਹਿਣਾ ਤੂੰ?" ਜਸਮੀਤ ਬੋਲੀ, "ਮੰਮੀ ਪਾਪਾ, ਮੈਂ ਵਿਦੇਸ਼ ਜਾਣਾ ਹੈ ਅੱਗੇ ਦੀ ਸਟੱਡੀ ਲਈ।" ਉਸਦੇ ਪਾਪਾ ਬੋਲੇ, "ਚਲੀ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਤੈਨੂੰ ਪਤਾ ਹੈ ਜੋ ਲੜਕਾ ਅਸੀਂ ਤੇਰੇ ਲਈ ਦੇਖਿਆ ਉਹ ਵੀ ਜਾਣਾ ਚਾਹੁੰਦਾ ਹੈ। ਤੁਸੀਂ ਦੋਵੇਂ ਵਿਆਹ ਕਰਕੇ ਇਕੱਠੇ ਜਾ ਸਕਦੇ ਹੋ। ਸਾਨੂੰ ਵੀ ਤੇਰੀ ਫਿਕਰ ਨਹੀਂ ਹੋਵੇਗੀ।" "ਕੀ ਹੈ ਪੌਪਸੀ, ਮੈਂ ਵਿਆਹ ਤੋਂ ਛੁਟਕਾਰਾ ਪਾਉਣ ਲਈ ਅੱਗੇ ਦੀ ਸਟੱਡੀ ਦਾ ਫੈਸਲਾ ਕੀਤਾ, ਪਰ ਤੁਹਾਡੀ ਗੱਲ ਫਿਰ ਵਿਆਹ ਤੇ ਆ ਗਈ।" ਹਰਵਿੰਦਰ ਬੋਲੀ, "ਦੇਖ ਜਸਮੀਤ, ਤੂੰ ਜੋ ਕਰਨਾ ਵਿਆਹ ਤੋਂ ਬਾਅਦ ਕਰੀਂ। ਅਸੀਂ ਵੀ ਫ੍ਰੀ ਹੋਣਾ ਚਾਹੁੰਦੇ ਹਾਂ ਤੈਨੂੰ ਵਿਆਹ ਕੇ। ਕੱਲ੍ਹ ਨੂੰ ਸਾਡਾ ਕੀ ਪਤਾ ਕਿੰਨੀ ਉਮਰ ਹੈ ਸਾਡੀ ਕਿ ਹੈ।" "ਮੌਮ, ਹੁਣ ਤੁਸੀਂ ਵੀ ਸ਼ੁਰੂ ਹੋ ਗਏ।" ਇਹ ਕਹਿ ਕੇ ਉਹ ਆਪਣੇ ਰੂਮ ਵਿੱਚ ਚਲੀ ਗਈ। ਉਸਨੇ ਨੇਹਾ ਨੂੰ ਕਾਲ ਕਰਕੇ ਸਾਰਾ ਕੁਝ ਦੱਸਿਆ। ਨੇਹਾ ਨੇ ਕਿਹਾ, "ਮੈਂ ਤੈਨੂੰ ਇਹੀ ਕਹਾਂਗੀ ਕਿ ਤੂੰ ਪਹਿਲਾਂ ਉਸ ਮੁੰਡੇ ਨੂੰ ਮਿਲ, ਉਸ ਨਾਲ ਗੱਲ ਕਰਕੇ ਉਸ ਨੂੰ ਆਪਣੀ ਗੱਲ ਦੱਸ ਤੇ ਕਿਸੇ ਤਰ੍ਹਾਂ ਉਸ ਨੂੰ ਕੰਟਰੈਕਟ ਮੈਰਿਜ ਲਈ ਰਾਜ਼ੀ ਕਰ ਲਈਂ। ਜੇ ਨਹੀਂ ਮੰਨਿਆ ਤਾਂ ਨਾ ਕਰ ਦੇਵੀਂ।" ਜਸਮੀਤ ਬੋਲੀ, "ਇਹ ਵੀ ਕਰਕੇ ਵੇਖ ਲੈਂਦੀ ਆਂ। ਚੱਲ ਬਾਏ।" ਜਸਮੀਤ ਆਪਣੇ ਮੰਮੀ ਪਾਪਾ ਕੋਲ ਗਈ।
Popsy, want to say something? Maninder: ਕਹੋ ਬੇਟਾ ਜੀ। Popsy, I am ready for marriage, but firstly I want to meet that gentleman which you choose for me. Okay ਬੇਟਾ, ਅਸੀਂ ਉਹਨਾਂ ਨਾਲ ਗੱਲ ਕਰਕੇ ਇੱਕ ਦਿਨ ਡਿਸਾਈਡ ਕਰ ਲੈਂਦੇ ਹਾਂ। Okay papa, you are my so sweet papa. Love you ਬੇਟਾ। ਮੈਂ ਇੱਥੇ ਹੀ ਬੈਠੀ ਹਾਂ। ਹਰਵਿੰਦਰ ਬੋਲੀ, ਕਿੱਦਾਂ ਪਿਆਰ ਬਰਸ ਰਿਹਾ ਇੱਕ ਦੂਜੇ ਤੇ। Oh mummy, we both love you, don't feel jealous. Jasmeet ਦੀ ਇਸ ਗੱਲ ਤੇ ਤਿੰਨੋਂ ਹੀ ਹੱਸ ਪੈਂਦੇ। ਕੁਝ ਸਮੇਂ ਬਾਅਦ ਮਨਿੰਦਰ ਸਿੰਘ ਆਪਣੇ ਦੋਸਤ ਗੁਰਮੀਤ ਸਿੰਘ ਨੂੰ ਕਾਲ ਕਰਦਾ ਹੈ ਅਤੇ ਸਾਰੀ ਗੱਲ ਕਰਦਾ ਹੈ। ਫਿਰ ਦੋਵੇਂ ਫੈਸਲਾ ਕਰਦੇ ਕਿ ਪਹਿਲਾਂ ਬੇਟਾ ਬੇਟੀ ਮਿਲ ਲੈਣ, ਫਿਰ ਅਸੀਂ ਕਿਸੇ ਦਿਨ ਇਕੱਠੇ ਹੋ ਜਾਵਾਂਗੇ। ਗੁਰਮੀਤ ਸਿੰਘ ਕਹਿੰਦਾ ਹੈ ਕਿ ਅੱਜ ਸ਼ਾਮ ਹੀ ਮਿਲ ਲੈਣ ਬੱਚੇ, ਤਾਂ ਸਾਰੇ ਕੰਮ ਟਾਈਮ ਸਿਰ ਹੋ ਜਾਣਗੇ। ਮੇਰਾ ਬੇਟਾ ਸ਼ਾਮ ਨੂੰ 6 ਵਜੇ ਤੁਹਾਡੇ ਘਰ ਦੇ ਬਾਹਰ ਤੋਂ ਬੇਟੀ ਨੂੰ ਲੈ ਜਾਏਗਾ ਅਤੇ ਛੱਡ ਵੀ ਦੇਵੇਗਾ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ। ਸਾਨੂੰ ਕੋਈ ਇਤਰਾਜ਼ ਨਹੀਂ, ਮਨਿੰਦਰ ਸਿੰਘ ਨੇ ਕਿਹਾ ਤੇ ਦੋਵਾਂ ਨੇ ਕਾਲ ਕੱਟ ਦਿੱਤੀ। ਮਨਿੰਦਰ ਨੇ ਹਰਵਿੰਦਰ ਨੂੰ ਸਾਰੀ ਗੱਲ ਦੱਸੀ ਤੇ ਹਰਵਿੰਦਰ ਜਸਮੀਤ ਕੋਲ ਚਲੀ ਗਈ। ਜਸਮੀਤ: ਹਾਂਜੀ ਮੌਮ। ਦੇਖ, ਉਹ ਲੜਕਾ ਆ ਰਿਹਾ ਤੈਨੂੰ ਲੈਣ, ਤੂੰ ਉਸ ਨਾਲ ਮਿਲ ਲੈ, ਕੋਈ ਫਾਲਤੂ ਗੱਲ ਨਾ ਕਰੀਂ ਉਸ ਨਾਲ, ਸੂਟ ਪਾ ਕੇ ਜਾਵੀਂ। ਕਿਉਂ ਮੌਮ, ਸੂਟ ਕਿਉਂ? ਉਹਨਾਂ ਦੇ ਘਰ ਕਿਸੇ ਕੁੜੀ ਨੇ ਕਦੇ ਜੀਨ ਟੌਪ ਨਹੀਂ ਪਾਇਆ? ਇਹੋ ਜਿਹੀਆਂ ਫਜ਼ੂਲ ਗੱਲਾਂ ਨਾ ਕਰੋ ਮੇਰੇ ਨਾਲ। ਮੈਂ ਤਾਂ ਜਿੱਦਾਂ ਦੀ ਹਾਂ ਉੱਦਾਂ ਹੀ ਜਾਣਾ ਹੈ, ਸ਼ਰੀਫ ਨਹੀਂ ਬਣਨਾ ਆਉਂਦਾ ਮੈਨੂੰ। ਦੇਖ ਜੱਸ, ਤੇਰੇ ਪਾਪਾ ਨੇ ਕਿਹਾ ਸੂਟ ਪਾਉਣ ਲਈ। ਹਰਵਿੰਦਰ ਬੋਲੀ। ਠੀਕ ਹੈ, ਪਾ ਲੈਂਦੀ ਹਾਂ, ਇੱਕ ਤਾਂ ਤੁਸੀਂ ਜੀਣ ਨਹੀਂ ਦਿੰਦੇ ਮਰਜ਼ੀ ਨਾਲ। ਜਸਮੀਤ ਮੂੰਹ ਵਿੱਚ ਬੁੜਬੁੜਾਈ। ਜਸਮੀਤ ਨੇ ਲਾਈਟ ਪਿੰਕ ਕਲਰ ਦਾ ਫਰਾਕ ਸੂਟ ਪਾਇਆ, ਨਾਲ ਹਾਈ ਪੋਨੀ ਕੀਤੀ ਤੇ ਪੈਨਸਿਲ ਹੀਲ ਸੈਂਡਲ ਪਾਏ। ਬਹੁਤ ਸੋਹਣੀ ਲੱਗ ਰਹੀ ਸੀ ਜਸਮੀਤ। ਜਦੋਂ ਉਹ ਬਾਹਰ ਆਪਣੀ ਮੰਮੀ ਕੋਲ ਆਈ ਤਾਂ ਹਰਵਿੰਦਰ ਬੋਲੀ, ਦੇਖ ਕਿੰਨੀ ਸੋਹਣੀ ਲੱਗ ਰਹੀ ਹੈ ਸੂਟ ਵਿੱਚ, ਨਜ਼ਰ ਨਾ ਲੱਗੇ। ਤੁਹਾਡੇ ਕਰਕੇ ਪਾਇਆ ਮੰਮੀ, ਨਹੀਂ ਤਾਂ ਮੈਂ ਵੈਸਟਰਨ ਵਿੱਚ ਹੀ ਜਾਣਾ ਸੀ। ਐਨੇ ਨੂੰ ਮਨਿੰਦਰ ਨੂੰ ਗੁਰਮੀਤ ਦਾ ਫੋਨ ਆਇਆ ਕਿ ਬੇਟਾ ਬਾਹਰ ਆ ਗਿਆ ਹੈ। ਮਨਿੰਦਰ ਫੋਨ ਰੱਖ ਕੇ ਬਾਹਰ ਗਿਆ ਤਾਂ ਇੱਕ 6 ਕੁ ਫੁੱਟ ਦਾ ਸੋਹਣਾ ਸਰਦਾਰ ਲੜਕਾ ਕਾਰ ਦੇ ਕੋਲ ਖੜ੍ਹਾ ਸੀ। ਮਨਿੰਦਰ ਨੂੰ ਮੁੰਡਾ ਪਹਿਲੀ ਨਜ਼ਰ ਵਿੱਚ ਪਸੰਦ ਆ ਗਿਆ। ਅਸਲ ਵਿੱਚ ਗੁਰਮੀਤ ਸਿੰਘ ਨਾਲ ਮਨਿੰਦਰ ਦੀ ਮੁਲਾਕਾਤ ਕਿਸੇ ਸਰਕਾਰੀ ਟੀਚਰ ਸਮਾਰੋਹ ਵਿੱਚ ਹੋਈ ਸੀ, ਜਿੱਥੇ ਦੋਵੇਂ ਗੱਲਾਂ ਕਰਦੇ ਦੋਸਤ ਬਣ ਗਏ ਤੇ ਮੋਬਾਈਲ ਨੰਬਰ ਲੈ ਲਏ ਇੱਕ ਦੂਜੇ ਦੇ। ਇੱਕ ਦਿਨ ਫੋਨ ਤੇ ਗੱਲ ਕਰਦਿਆਂ ਗੁਰਮੀਤ ਨੇ ਆਪਣੇ ਬੇਟੇ ਦੇ ਵਿਆਹ ਦਾ ਜ਼ਿਕਰ ਕੀਤਾ ਤਾਂ ਮਨਿੰਦਰ ਨੇ ਵੀ ਕਿਹਾ, ਮੇਰੀ ਬੇਟੀ ਵੀ ਹੈ, ਜਿੱਥੋਂ ਇਹ ਵਿਆਹ ਦੀ ਗੱਲ ਤੁਰੀ। ਮਨਿੰਦਰ ਉਸ ਲੜਕੇ ਨੂੰ ਮਿਲ ਕੇ ਅੰਦਰ ਲੈ ਗਿਆ ਤੇ ਉਸ ਦਾ ਨਾਮ ਪੁੱਛਿਆ। ਜੀ, ਮੇਰਾ ਨਾਂ ਸਮਰਦੀਪ ਸਿੰਘ ਹੈ, ਲੜਕੇ ਨੇ ਉੱਤਰ ਦਿੱਤਾ। ਬਹੁਤ ਸੋਹਣਾ ਨਾਮ ਹੈ, ਮਨਿੰਦਰ ਨੇ ਕਿਹਾ। ਜੀ thanks, Samardeep ਨੇ ਕਿਹਾ। ਐਨੇ ਨੂੰ ਹਰਵਿੰਦਰ ਕੋਲਡ ਡਰਿੰਕ ਲੈ ਕੇ ਆ ਗਈ। ਮਨਿੰਦਰ ਨੇ ਦੋਹਾਂ ਦੀ ਜਾਣ ਪਹਿਚਾਣ ਕਰਵਾਈ। ਫਿਰ ਹਰਵਿੰਦਰ ਨੇ ਜਸਮੀਤ ਨੂੰ ਬੁਲਾਇਆ।
ਜਸਮੀਤ ਨੇ ਹੈਲੋ ਬੋਲੀ ਤੇ ਬੈਠ ਗਈ। ਸਮਰਦੀਪ ਨੇ ਕੋਲਡ ਡਰਿੰਕ ਖਤਮ ਕੀਤੀ ਤੇ ਜਾਣ ਲਈ ਆਗਿਆ ਮੰਗੀ। ਦੋਹਾਂ ਜੀਆਂ ਨੇ ਵੀ ਜਸਮੀਤ ਨੂੰ ਕਿਹਾ ਕਿ ਤੂੰ ਨਾਲ ਜਾਣਾ ਹੈ ਤੇ ਸ਼ਰਾਰਤ ਬਿਲਕੁਲ ਨਹੀਂ ਕਰਨੀ ਕੋਈ, ਸਿਆਣੀ ਬਣ ਕੇ ਰਹੀਂ। ਜਦੋਂ ਸਮਰਦੀਪ ਬਾਹਰ ਨਿਕਲਿਆ ਤਾਂ ਜਸਮੀਤ ਉਸਦੇ ਪਿੱਛੇ ਐਦਾਂ ਦਾ ਫੇਸ ਬਣਾ ਰਹੀ ਸੀ ਕਿ ਹਰਵਿੰਦਰ ਨੇ ਦੇਖ ਕੇ ਡਾਂਟਿਆ ਤਾਂ ਉਸਨੇ ਹਰਵਿੰਦਰ ਨੂੰ ਬਾਏ ਕਿਹਾ ਤੇ ਕਾਰ ਵਿੱਚ ਬੈਠ ਗਈ। ਮਨਿੰਦਰ ਨੇ ਹਰਵਿੰਦਰ ਨੂੰ ਕਿਹਾ, ਇਹ ਕੁੜੀ ਨਹੀਂ ਸ਼ਰਾਰਤਾਂ ਤੋਂ ਹਟ ਸਕਦੀ, ਮੁੰਡਾ ਤਾਂ ਮੈਨੂੰ ਪਸੰਦ ਹੈ। ਤਾਂ ਹਰਵਿੰਦਰ ਨੇ ਵੀ ਕਿਹਾ, ਮੁੰਡਾ ਤਾਂ ਸੱਚੀ ਬਹੁਤ ਸੋਹਣਾ ਸਰਦਾਰ ਹੈ, ਨਹੀਂ ਤਾਂ ਸਰਦਾਰ ਮੁੰਡੇ ਤਾਂ ਲੱਭਦੇ ਹੀ ਨਹੀਂ ਹੁਣ। ਕਾਰ ਵਿੱਚ ਬੈਠ ਕੇ ਸਮਰ ਨੇ ਆਪਣਾ ਨਾਮ ਦੱਸਿਆ ਤੇ ਕਿਹਾ ਕਿ ਤੁਹਾਡਾ ਨਾਮ ਮੈਂ ਸੁਣ ਲਿਆ ਸੀ ਜਸਮੀਤ ਜੀ, ਵੈਸੇ ਤੁਸੀਂ ਫੇਸ ਬਹੁਤ ਵਧੀਆ ਬਣਾ ਲੈਂਦੇ ਹੋ। ਇਹ ਸੁਣ ਕੇ ਜਸਮੀਤ ਨੇ ਸਮਰ ਵੱਲ ਦੇਖਿਆ। ਐਦਾਂ ਕਿਉਂ ਦੇਖ ਰਹੇ ਹੋ ਤੁਸੀਂ ਮੇਰੇ ਵੱਲ? ਸਮਰ ਬੋਲਿਆ। ਓਕੇ ਮਿਸਟਰ ਸਮਰ, ਜੇ ਮੈਂ ਸੈਮ ਕਹਾਂ ਤਾਂ ਬੁਰਾ ਤਾਂ ਨਹੀਂ ਮਨਾਓਗੇ? ਜਸ ਬੋਲੀ। ਨਾ ਨਾ, ਬੁਰਾ ਕਿਉਂ ਮਨਾਉਣਾ ਹੈ, ਤੁਸੀਂ ਕਹਿ ਸਕਦੇ ਹੋ ਮੈਨੂੰ ਸੈਮ, ਮਿਸ ਜੈਸ। ਵੈਸੇ ਅਸੀਂ ਜਾ ਕਿੱਥੇ ਰਹੇ ਹਾਂ ਸੈਮ? ਜਿੱਥੇ ਕਹੋ ਚਲੇ ਜਾਂਦੇ ਹਾਂ ਜੈਸ ਜੀ। ਮੈਂ ਤੁਹਾਨੂੰ ਸੈਮ ਕਿਹਾ, ਤੁਸੀਂ ਜੈਸ ਜੀ ਕਿਉਂ ਕਿਹਾ? ਜੈਸ ਹੀ ਚੱਲੂ, ਜੀ ਵਾਲੇ ਵਰਡ ਮੈਨੂੰ ਹਜ਼ਮ ਨਹੀਂ ਹੁੰਦੇ, so please call me only Jess. ਐਦਾਂ ਕਰਦੇ ਹਾਂ, ਅਸੀਂ ਕਾਰ ਵਿੱਚ ਹੀ ਬੈਠਦੇ ਹਾਂ, ਜੋ ਗੱਲ ਕਰਨੀ ਅਸੀਂ ਇੱਥੇ ਹੀ ਕਰ ਲੈਂਦੇ ਹਾਂ। ਜੱਸ ਬੋਲੀ। ਕਾਰ ਵਿੱਚ ਕਿੱਦਾਂ ਗੱਲ ਹੋਵੇਗੀ? ਮੈਂ ਤੁਹਾਨੂੰ ਲੈ ਕੇ ਚੱਲਦਾ ਕਿਸੇ ਸ਼ਾਂਤ ਜਗ੍ਹਾ ਤੇ। ਸੈਮ ਜੱਸ ਨੂੰ ਸ਼ਹਿਰ ਤੋਂ ਬਾਹਰ ਲੈ ਜਾਂਦਾ ਹੈ। ਰਸਤੇ ਵਿੱਚ ਇੱਕ ਪਿੰਡ ਦੇ ਲਾਗੇ ਜੱਸ ਬੋਲਦੀ ਹੈ, ਸੈਮ, ਉਹ ਦੇਖੋ ਕਿੰਨਾ ਸੋਹਣਾ ਵਿਊ ਹੈ, ਹਰੇ ਭਰੇ ਖੇਤ। ਚਲੋ ਕਾਰ ਸਾਈਡ ਤੇ ਲਗਾਓ, ਅਸੀਂ ਤੁਰਦੇ ਤੁਰਦੇ ਗੱਲ ਕਰਦੇ ਹਾਂ। ਸੈਮ ਗੱਡੀ ਸਾਈਡ ਤੇ ਲਗਾ ਦਿੰਦਾ ਹੈ, ਦੋਵੇਂ ਬਾਹਰ ਆ ਜਾਂਦੇ ਹੈ। ਤੁਰਦੀ ਹੋਈ ਜਸਮੀਤ ਸੈਮ ਨੂੰ ਆਪਣੀ ਸਟੱਡੀ ਬਾਰੇ ਦੱਸਦੀ ਹੈ। ਸੈਮ ਵੀ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ ਅਗਲੀ ਪੜ੍ਹਾਈ ਲਈ ਬਾਹਰ ਜਾਣਾ ਹੈ, ਪਰ ਪਾਪਾ ਵਿਆਹ ਲਈ ਮਗਰ ਪੈ ਗਏ ਹਨ। ਪਰ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਅਜੇ ਮੈਂ ਜ਼ਿੰਮੇਵਾਰੀਆਂ ਵਿੱਚ ਨਹੀਂ ਪੈ ਸਕਦਾ, ਪਲੀਜ਼ ਤੁਸੀਂ ਨਾ ਕਰ ਦੇਵੋ। ਜੱਸ ਹੈਰਾਨ ਰਹਿ ਗਈ ਤੇ ਬੋਲੀ, ਮੈਂ ਵੀ ਇਹੀ ਕਿਹਾ ਸੀ, ਕਿਉਂਕਿ ਮੇਰੀ ਵੀ ਸੇਮ ਸਿਚੁਏਸ਼ਨ ਹੈ, ਮੇਰੇ ਤੇ ਵੀ ਇਹੀ ਦਬਾਅ ਹੈ, ਹੁਣ ਕੀ ਕਰੀਏ? ਥੋੜ੍ਹੇ ਸਮੇਂ ਬਾਅਦ ਜੱਸ ਬੋਲੀ, ਇੱਕ ਆਈਡੀਆ ਦੇਵਾਂ, ਜੇ ਤੁਹਾਨੂੰ ਸਹੀ ਲੱਗੇ ਤਾਂ। ਸਮਰ ਨੇ ਕਿਹਾ, ਬੋਲੋ। ਸੈਮ, ਮੈਨੂੰ ਲੱਗਦਾ ਹੈ ਕਿ ਸਾਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ, ਪਰ ਇਹ ਇੱਕ ਤਰ੍ਹਾਂ ਦਾ ਕੰਟਰੈਕਟ ਹੋਵੇਗਾ। ਕਿਵੇਂ? ਸੈਮ ਨੇ ਪੁੱਛਿਆ। ਦੇਖੋ, ਜੱਸ ਬੋਲੀ, ਅਸੀਂ ਕਿਸੇ ਤਰ੍ਹਾਂ ਘਰਦਿਆਂ ਨੂੰ ਮਨਾ ਕੇ ਕੋਰਟ ਮੈਰਿਜ ਕਰਾ ਲੈਂਦੇ ਹਾਂ ਤੇ ਉਹਨਾਂ ਨੂੰ ਇਹ ਵੀ ਕਹਾਂਗੇ ਕਿ ਜਦੋਂ ਵਾਪਸ ਆਵਾਂਗੇ ਤਾਂ ਉਦੋਂ ਧੂਮ-ਧਾਮ ਨਾਲ ਵਿਆਹ ਕਰ ਲੈਣਾ। ਉੱਥੇ ਜਾ ਕੇ ਅਸੀਂ ਵੱਖਰੇ ਹੋ ਜਾਵਾਂਗੇ। 2 ਸਾਲ ਦਾ ਇੱਕ ਕੰਟਰੈਕਟ ਮੈਰਿਜ ਪੇਪਰ ਵੀ ਬਣਾ ਲਵਾਂਗੇ, ਜਿਸ ਵਿੱਚ ਇਹ ਲਿਖਾ ਲਵਾਂਗੇ ਕਿ 2 ਸਾਲ ਸਾਡੇ ਵਿੱਚ ਕੋਈ ਰਿਸ਼ਤਾ ਨਹੀਂ ਹੋਵੇਗਾ, ਅਸੀਂ ਆਜ਼ਾਦ ਰਹਾਂਗੇ। 2 ਸਾਲ ਤੋਂ ਬਾਅਦ ਇਸ ਮੈਰਿਜ ਤੋਂ ਵੀ ਮੁਕਤ ਹੋ ਜਾਵਾਂਗੇ। ਅਗਰ ਕੋਈ ਬਾਹਰ ਪਸੰਦ ਆਉਂਦਾ ਹੈ ਤਾਂ ਪਹਿਲਾਂ ਵੀ ਇਹ ਰਿਸ਼ਤਾ ਟੁੱਟ ਸਕਦਾ ਹੈ। ਬਾਕੀ ਸਾਰਾ ਕੁਝ 2 ਸਾਲ ਬਾਅਦ।
ਕਹਿਣਾ ਸੌਖਾ ਹੈ, ਕਰਨਾ ਔਖਾ ਹੈ ਜੈਸ। ਮੇਰੀ ਤਾਂ ਫਾਈਲ ਲੱਗੀ ਹੋਈ ਹੈ। ਤੁਹਾਡੀ ਲੱਗੀ ਹੋਈ ਹੈ ਜੈਸ? ਸੈਮ ਨੇ ਪੁੱਛਿਆ। ਨਹੀਂ, ਕੋਈ ਨਾ, ਨਾ ਵੀ ਲੱਗੀ ਤਾਂ ਮੈਂ 2 ਸਾਲ ਤੁਹਾਨੂੰ ਡਿਸਟਰਬ ਨਹੀਂ ਕਰਾਂਗੀ। ਤੁਸੀਂ ਬਾਹਰ ਰਹਿ ਲੈਣਾ, ਮੈਂ ਇੱਥੇ, ਜੱਸ ਬੋਲੀ। ਟਰਾਈ ਕਰਕੇ ਦੇਖ ਲੈਂਦੇ ਹਾਂ, ਜੇ ਘਰ ਦੇ ਮੰਨ ਗਏ, ਸੈਮ ਨੇ ਕਿਹਾ। ਹੁਣ ਚੱਲੀਏ, ਰਾਤ ਹੋ ਰਹੀ ਹੈ। ਤੁਸੀਂ ਤਾਂ ਕਿਸੇ ਰੈਸਟੋਰੈਂਟ ਵੀ ਨਹੀਂ ਜਾਣ ਦਿੱਤਾ, ਸੈਮ ਨੇ ਜੱਸ ਨੂੰ ਕਿਹਾ। ਕੋਈ ਨਾ, ਰੋਟੀ ਖਾ ਕੇ ਜਾਂਦੇ ਹਾਂ ਹੁਣ। ਪਹਿਲਾਂ ਗੱਲ ਨਹੀਂ ਸੀ ਹੋਈ, ਹੁਣ ਕਲੀਅਰ ਹੈ ਸਭ ਕੁਝ, ਇਸ ਲਈ ਹੁਣ ਮੇਰੇ ਅੰਦਰ ਵੀ ਕੁਝ ਲੰਘ ਜਾਵੇਗਾ, ਜੱਸ ਨੇ ਕਿਹਾ। ਸੈਮ ਜੱਸ ਦੀ ਗੱਲ ਸੁਣ ਕੇ ਹੱਸ ਪੈਂਦਾ ਹੈ। ਉੱਥੋਂ ਨਿਕਲ ਕੇ ਦੋਵੇਂ ਹਵੇਲੀ ਪਹੁੰਚ ਜਾਂਦੇ ਹਨ। ਰੋਟੀ ਆਰਡਰ ਕਰਦੇ ਹਨ ਤਾਂ ਹਰਵਿੰਦਰ ਦੀ ਕਾਲ ਆ ਜਾਂਦੀ ਹੈ। ਜਸਮੀਤ, ਸਭ ਕੁਝ ਠੀਕ ਹੈ? ਕਦੋਂ ਆਉਣਾ ਹੈ? ਮੰਮੀ, ਠੀਕ ਹਾਂ, ਤੁਸੀਂ ਟੈਨਸ਼ਨ ਨਾ ਲਓ, ਰੋਟੀ ਖਾ ਕੇ ਆਉਂਦੀ ਹਾਂ ਮੈਂ। ਹੁਣ ਹਵੇਲੀ ਬੈਠੀ ਹਾਂ, ਬਾਕੀ ਗੱਲਾਂ ਘਰ ਆ ਕੇ। ਕਾਲ ਕੱਟਦੀ ਹਾਂ ਮੈਂ, ਬਾਏ। ਤੇ ਕਾਲ ਕੱਟ ਹੋ ਜਾਂਦੀ ਹੈ। ਉਹ ਟੇਬਲ ਤੇ ਆ ਕੇ ਖਾਣਾ ਸ਼ੁਰੂ ਕਰ ਦਿੰਦੀ ਹੈ। ਸਮਰ ਉਸ ਨੂੰ ਦੇਖ ਕੇ ਮਨ ਵਿੱਚ ਸੋਚਦਾ ਹੈ, ਇਹ ਕੁੜੀ ਕਿੰਨੀ ਸੋਹਣੀ ਹੈ, ਓਨੀ ਹੀ ਬੇਪਰਵਾਹ ਹੈ। ਖੈਰ, ਉਹ ਵੀ ਖਾਣਾ ਸ਼ੁਰੂ ਕਰ ਦਿੰਦਾ ਹੈ। ਡਿਨਰ ਖਤਮ ਕਰਕੇ ਸਮਰ ਪੁੱਛਦਾ ਹੈ, ਜੈਸ, ਕੁਝ ਹੋਰ ਆਵੇ? ਜੈਸ ਬੋਲੀ, ਨਹੀਂ, thanks for this delicious dinner. Summer the payment ਕਰਦਾ ਹੈ ਤੇ ਵਾਪਸੀ ਤੇ ਦੋਵੇਂ ਆਪਣੇ ਮੋਬਾਈਲ ਨੰਬਰ ਸ਼ੇਅਰ ਕਰਦੇ ਹਨ। ਸਮਰ ਜੱਸ ਨੂੰ ਉਸਦੇ ਘਰ ਉਤਾਰ ਕੇ ਚਲਿਆ ਜਾਂਦਾ ਹੈ। ਜਸਮੀਤ ਅੰਦਰ ਆਈ ਤਾਂ ਮਨਿੰਦਰ ਤੇ ਹਰਵਿੰਦਰ ਬਾਹਰ ਸੋਫੇ ਤੇ ਹੀ ਬੈਠੇ ਸੀ। ਜਸਮੀਤ ਨੂੰ ਅੰਦਰ ਆਉਂਦਿਆਂ ਦੇਖ ਕੇ ਹਰਵਿੰਦਰ ਬੋਲੀ, ਤੂੰ ਇਕੱਲੀ ਆ ਗਈ? ਸਮਰਦੀਪ ਕਿੱਥੇ ਹੈ? ਮੌਮ, ਉਹ ਤਾਂ ਬਾਹਰੋਂ ਹੀ ਚਲਾ ਗਿਆ। ਕਿਉਂ, ਤੂੰ ਅੰਦਰ ਆਉਣ ਨੂੰ ਕਿਹਾ ਨਹੀਂ? ਹਰਵਿੰਦਰ ਬੋਲੀ, ਮੌਮ, ਟਾਈਮ ਦੇਖੋ ਕਿੰਨਾ ਹੋ ਗਿਆ, ਇਸ ਲਈ ਨਹੀਂ ਕਿਹਾ। ਹਾਏ ਰੱਬਾ, ਇਸ ਕੁੜੀ ਦਾ ਕੁਝ ਨਹੀਂ ਹੋ ਸਕਦਾ। ਉਸ ਨੂੰ ਅੰਦਰ ਤਾਂ ਲੈ ਕੇ ਆਉਂਦੀ, ਉਹਨਾਂ ਕਹਿਣਾ ਮੁੰਡਾ ਦਰਵਾਜ਼ੇ ਤੋਂ ਹੀ ਮੋੜ ਦਿੱਤਾ। ਹਰਵਿੰਦਰ ਥੋੜਾ ਗੁੱਸੇ ਵਿੱਚ ਬੋਲੀ, ਰਿਲੈਕਸ ਮੌਮ, ਕੋਈ ਕੁਝ ਨਹੀਂ ਕਹਿੰਦਾ। ਇਹ ਤਾਂ ਪੁੱਛਿਆ ਨਹੀਂ ਕਿ ਉਹ ਮੈਨੂੰ ਪਸੰਦ ਹੈ ਕਿ ਨਹੀਂ, ਉਸ ਦੀ ਫਿਕਰ ਪਹਿਲਾਂ ਪੈ ਗਈ। ਠੀਕ ਹੈ, ਦੱਸ, ਸਮਰ ਪਸੰਦ ਆਇਆ? ਮਨਿੰਦਰ ਨੇ ਪੁੱਛਿਆ। ਹਾਂਜੀ, ਪਸੰਦ ਹੈ, ਪਰ ਅਸੀਂ ਇੱਕ ਗੱਲ ਕਰਨੀ ਹੈ ਐਂਡ ਗੱਲ ਇਹ ਹੈ ਕਿ ਅਸੀਂ ਕੋਰਟ ਮੈਰਿਜ ਕਰਨੀ ਹੈ, ਬਿਨਾਂ ਕਿਸੇ ਸ਼ੋਰ ਸ਼ਰਾਬੇ ਤੋਂ ਵਿਆਹ ਕਰਵਾਉਣਾ ਹੈ। ਕੀ ਕਿਹਾ ਜਸਮੀਤ? ਮਨਿੰਦਰ ਬੋਲਿਆ। ਅਸੀਂ ਤੁਹਾਨੂੰ ਪਸੰਦ ਕਰਨ ਨੂੰ ਕਿਹਾ ਸੀ, ਆਪਸ ਵਿੱਚ ਗੱਲ ਕਰਨ ਲਈ ਕਿਹਾ ਸੀ। ਤੁਸੀਂ ਤਾਂ ਸਭ ਕੁਝ ਤੈਅ ਕਰ ਲਿਆ ਕੀ ਕਰਨਾ ਕੀ ਨਹੀਂ। ਸਾਡੀ ਕੋਈ ਮਰਜ਼ੀ ਨਹੀਂ? ਨਹੀਂ ਪੌਪਸੀ, ਐਦਾਂ ਦੀ ਕੋਈ ਗੱਲ ਨਹੀਂ। ਅਸਲ ਵਿੱਚ ਸਮਰ ਦੀ ਫਾਈਲ ਲੱਗੀ ਹੋਈ ਹੈ, ਥੋੜੇ ਦਿਨਾਂ ਤੱਕ ਜੇ ਉਸ ਦਾ ਵੀਜ਼ਾ ਆ ਗਿਆ ਫਿਰ ਉਸਨੇ ਚਲੇ ਜਾਣਾ ਹੈ। ਮੈਂ ਫਾਈਲ ਲਗਾਉਣੀ ਹੈ ਅਜੇ, ਮੇਰਾ ਪਤਾ ਨਹੀਂ ਕੁਝ ਵੀ। ਇਸ ਲਈ ਅਸੀਂ ਇਹ ਸੋਚਿਆ ਕਿ ਕੋਰਟ ਮੈਰਿਜ ਕਰ ਲੈਂਦੇ ਹਾਂ। ਜਦੋਂ ਸਟੱਡੀ ਕਰਕੇ ਆਵੇਗਾ ਉਦੋਂ ਗ੍ਰੈਂਡ ਰਿਸੈਪਸ਼ਨ ਕਰ ਲਵਾਂਗੇ। ਕੋਰਟ ਮੈਰਿਜ ਨਾਲ ਤੁਹਾਡੀ ਮੇਰੇ ਵਿਆਹ ਪ੍ਰਤੀ ਟੈਨਸ਼ਨ ਵੀ ਖਤਮ ਹੋ ਜਾਵੇਗੀ ਤੇ ਮੈਨੂੰ ਵੀ 2 ਸਾਲ ਅੰਦਰ ਕੁਝ ਕਰਨ ਦਾ ਮੌਕਾ ਮਿਲ ਜਾਵੇਗਾ। ਅਗਰ ਤੁਹਾਨੂੰ ਲੱਗਦਾ ਹੈ ਕੁਝ ਗਲਤ ਹੈ ਤਾਂ ਜਿੱਦਾਂ ਤੁਸੀਂ ਕਹੋ ਮੈਂ ਤਿਆਰ ਹਾਂ। ਮਨਿੰਦਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਉਸਦੇ ਫੋਨ ਦੀ ਰਿੰਗ ਵੱਜਣੀ ਸ਼ੁਰੂ ਹੋ ਗਈ।
ਮਨਿੰਦਰ ਸਿੰਘ ਨੇ ਦੇਖਿਆ ਤਾਂ ਗੁਰਮੀਤ ਸਿੰਘ ਦੀ ਕਾਲ ਸੀ। ਉਸਨੇ ਕਾਲ ਰਿਸੀਵ ਕੀਤੀ। ਅੱਗੇ ਗੁਰਮੀਤ ਸਿੰਘ ਨੇ ਰਸਮੀ ਹੈਲੋ ਕਰਨ ਤੋਂ ਬਾਅਦ ਕਿਹਾ, "ਤੁਸੀਂ ਬੱਚਿਆਂ ਦਾ ਫੈਸਲਾ ਸੁਣਿਆ ਮਨਿੰਦਰ ਸਿੰਘ ਜੀ, ਦੱਸੋ ਕੀ ਕਰਨਾ ਚਾਹੀਦਾ ਹੈ?" ਮਨਿੰਦਰ ਨੇ ਕਿਹਾ, "ਦੇਖੋ ਭਾਜੀ, ਮੈਨੂੰ ਤਾਂ ਆਪ ਸਮਝ ਨਹੀਂ ਆ ਰਹੀ ਕੀ ਕਹਾਂ। ਜੋ ਤੁਹਾਨੂੰ ਮਨਜ਼ੂਰ ਹੈ, ਮੈਂ ਉੱਦਾਂ ਕਰਨ ਨੂੰ ਤਿਆਰ ਹਾਂ। ਬੱਚਿਆਂ ਦੀ ਖੁਸ਼ੀ ਚਾਹੀਦੀ ਹੈ ਮੈਨੂੰ ਤਾਂ। ਜੇ ਤੁਸੀਂ ਰਾਜ਼ੀ ਹੋ ਤਾਂ ਕੱਲ੍ਹ ਇੱਧਰ ਸਾਡੇ ਘਰ ਆ ਜਾਵੋ, ਬੈਠ ਕੇ ਸਾਰੀ ਗੱਲ ਕਰ ਲੈਂਦੇ ਹਾਂ।" ਗੁਰਮੀਤ ਸਿੰਘ ਨੇ ਕਿਹਾ, "ਠੀਕ ਹੈ ਮਨਿੰਦਰ ਸਿੰਘ, ਮੈਨੂੰ ਵੀ ਬੱਚਿਆਂ ਦੀ ਹੀ ਖੁਸ਼ੀ ਚਾਹੀਦੀ ਹੈ। ਜੇ ਬੱਚੇ ਖੁਸ਼ ਹੈ ਤਾਂ ਅਸੀਂ ਵੀ। ਬਾਕੀ ਦੀ ਸਲਾਹ ਕੱਲ੍ਹ ਕਰ ਲੈਂਦੇ ਹਾਂ। ਮੈਂ ਤਾਂ ਕਹਿੰਦਾ ਬਾਹਰ ਹੀ ਕਿਤੇ ਮਿਲ ਲੈਂਦੇ ਹਾਂ, ਨਹੀਂ ਤਾਂ ਤੁਸੀਂ ਇੱਧਰ ਆ ਜਾਓ, ਨਾਲੇ ਘਰ ਦੇਖ ਜਾਈਓ, ਤੁਸੀਂ ਧੀ ਵਿਆਹੁਣੀ ਹੈ।" "ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਜਿੱਥੇ ਤੁਸੀਂ ਰਹਿੰਦੇ ਹੋ ਸਾਡੀ ਕੁੜੀ ਵੀ ਰਹਿ ਲਏਗੀ। ਅਸੀਂ ਬਾਹਰ ਕਿਸੇ ਰੈਸਟੋਰੈਂਟ ਮਿਲ ਲੈਂਦੇ ਹਾਂ। ਤੁਸੀਂ ਬੇਟਾ ਲੈ ਆਉਣਾ ਸੀ ਬੇਟੀ, ਅਸੀਂ ਬੱਚਿਆਂ ਨੂੰ ਪਿਆਰ ਦੇ ਦੇਵਾਂਗੇ।" ਮਨਿੰਦਰ ਸਿੰਘ ਨੇ ਕਿਹਾ ਤਾਂ ਗੁਰਮੀਤ ਸਿੰਘ ਨੇ ਵੀ ਹਾਮੀ ਭਰ ਦਿੱਤੀ ਤੇ ਕਾਲ ਕੱਟ ਕਰ ਦਿੱਤੀ। ਹਰਵਿੰਦਰ, ਤੁਸੀਂ ਸੁਣ ਤਾਂ ਲਿਆ ਹੀ ਹੈ ਕਿ ਕੱਲ੍ਹ ਨੂੰ ਹੁਣ ਮਿਲਣਾ ਹੈ। ਦੱਸੋ ਕਿੱਦਾਂ ਕਰਨੀ ਹੈ ਕੱਲ੍ਹ? ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਪਹਿਲਾਂ ਤਾਂ ਇਹ ਕੁੜੀ ਨਾ ਕਰ ਰਹੀ ਸੀ, ਹੁਣ ਇੱਕਦਮ ਹੀ ਸਭ ਕੁਝ ਕਾਹਲੀ ਕਾਹਲੀ ਹੋ ਰਿਹਾ ਹੈ। ਮਨਿੰਦਰ ਸਿੰਘ ਬੋਲਿਆ, "ਫਿਕਰ ਨਾ ਕਰੋ ਤੁਸੀਂ, ਸਭ ਕੁਝ ਹੋ ਜਾਏਗਾ। ਅੱਜ ਕੱਲ੍ਹ ਸਭ ਕੁਝ ਹੋ ਜਾਂਦਾ ਹੈ। ਤੁਸੀਂ ਕੱਲ੍ਹ ਸ਼ਾਮ ਦਾ ਟਾਈਮ ਰੱਖ ਲਵੋ, ਹੋਟਲ ਬਾਰੇ ਸੋਚੋ।" ਹਰਵਿੰਦਰ ਬੋਲੀ, "ਪਾਪਾ, ਰੈਡੀਸਨ ਬਲੂ ਏਅਰਪੋਰਟ ਰੋਡ ਅੰਮ੍ਰਿਤਸਰ ਵਿੱਚ ਚੱਲਦੇ ਹਾਂ।" ਜਸਮੀਤ ਬੋਲੀ, "ਹਾਂ, ਇਹ ਠੀਕ ਰਹੇਗਾ।" ਮਨਿੰਦਰ ਬੋਲਿਆ ਤੇ ਉਸਨੇ ਗੁਰਮੀਤ ਸਿੰਘ ਨੂੰ ਹੋਟਲ ਤੇ ਟਾਈਮ ਲਿਖ ਕੇ ਭੇਜ ਦਿੱਤਾ। ਗੁਰਮੀਤ ਸਿੰਘ ਨੇ ਵੀ ਓਕੇ ਕਰ ਦਿੱਤਾ। ਹਰਵਿੰਦਰ ਬੋਲੀ, "ਹੁਣ ਅਸੀਂ ਵੀ ਕੱਲ੍ਹ ਦੀ ਛੁੱਟੀ ਲੈ ਲੈਂਦੇ ਹਾਂ ਤੇ ਸਵੇਰੇ ਜਾ ਕੇ ਸਮਰ ਦੀ ਰਿੰਗ ਲੈ ਆਵਾਂਗੇ। ਮੌਮ, ਮੈਂ ਵੀ ਨਿਊ ਡਰੈਸ ਲੈਣੀ ਹੈ।" ਜੱਸ ਬੋਲੀ, "ਹਾਂ ਹਾਂ ਪੁੱਤ, ਜੋ ਤੇਰਾ ਦਿਲ ਕਰੇ ਲੈ ਲਵੀਂ।" ਹਰਵਿੰਦਰ ਬੋਲੀ, "ਪੌਪਸ ਦੇਖੋ, ਮੌਮ ਹੁਣ ਕਿੱਦਾਂ ਪੁੱਤ ਕਹਿ ਰਹੇ ਐ, ਪਹਿਲਾਂ ਡਾਂਟ ਰਹੇ ਸੀ।" ਉਹ ਦੋਵੇਂ ਜੀ ਹੱਸਣ ਲੱਗ ਪਏ ਤੇ ਆਪਣੇ ਰੂਮ ਵਿੱਚ ਚਲੇ ਗਏ। ਰੂਮ ਵਿੱਚ ਆ ਕੇ ਜੱਸ ਨੇ ਨੇਹਾ ਨੂੰ ਕਾਲ ਕੀਤੀ ਤੇ ਸਾਰੀਆਂ ਗੱਲਾਂ ਦੱਸ ਦਿੱਤੀਆਂ ਤੇ ਨਾਲ ਹੀ ਕਿਹਾ, "ਕੱਲ੍ਹ ਤੂੰ ਮੇਰੇ ਨਾਲ ਜਾਣਾ ਸ਼ਾਪਿੰਗ ਲਈ ਤੇ ਸ਼ਾਮ ਨੂੰ ਵੀ ਮੇਰੇ ਨਾਲ ਹੀ ਰਹਿਣਾ। ਅਸੀਂ ਰਿਸ਼ਤੇਦਾਰੀ ਵਿੱਚ ਅਜੇ ਨਹੀਂ ਦੱਸਣਾ, ਇਸ ਲਈ ਤੂੰ ਮੇਰੀ ਖਾਸ ਹੈ, ਮੇਰੇ ਨਾਲ ਹੀ ਰਹੇਂਗੀ। ਆਪਣੇ ਮੰਮੀ ਪਾਪਾ ਨੂੰ ਦੱਸ ਦੇਵੀਂ, ਮੈਂ 11 ਵਜੇ ਆਵਾਂਗੀ, ਤਿਆਰ ਰਹੀਂ," ਤੇ ਕਾਲ ਕੱਟ ਕਰ ਦਿੱਤੀ। ਅਗਲੇ ਦਿਨ ਸਾਰੀ ਤਿਆਰੀ ਕਰਕੇ ਦੋਵੇਂ ਪਰਿਵਾਰ ਹੋਟਲ ਵਿੱਚ ਪੁੱਜੇ। ਮਨਿੰਦਰ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਸੀ। ਦੋਵੇਂ ਪਰਿਵਾਰ ਆਪਸ ਵਿੱਚ ਮਿਲੇ, ਇੱਕ ਦੂਜੇ ਨਾਲ ਜਾਣ ਪਹਿਚਾਣ ਕਰਵਾਈ। ਜਸਮੀਤ ਨੇ ਫਰੋਜ਼ੀ ਰੰਗ ਦੀ ਡਰੈਸ ਪਾਈ ਹੋਈ ਸੀ। ਸਮਰਦੀਪ ਨੇ ਫਰੋਜ਼ੀ ਕਲਰ ਦੀ ਪੱਗ ਬੰਨ੍ਹੀ ਹੋਈ ਸੀ।
ਦੋਵਾਂ ਨੇ ਪਹਿਲਾਂ ਹੀ ਫੋਨ ਤੇ ਡਿਸਕਸ ਕਰ ਲਿਆ ਸੀ ਕਲਰ ਬਾਰੇ। ਦੋਵਾਂ ਦੀ ਜੋੜੀ ਬਹੁਤ ਸੋਹਣੀ ਲੱਗ ਰਹੀ ਸੀ। ਦੋਵਾਂ ਨੂੰ ਇਕੱਠਿਆਂ ਬਿਠਾਇਆ ਗਿਆ। ਦੋਵਾਂ ਨੇ ਇੱਕ ਦੂਜੇ ਨੂੰ ਰਿੰਗ ਪਾਈ ਤੇ ਸਮਰ ਦੀ ਭੈਣ ਨੇ ਗੁਲਾਬ ਦੇ ਫੁੱਲਾਂ ਦੀ ਵਰਖਾ ਕਰ ਦਿੱਤੀ। ਸਭ ਨੇ ਫੋਟੋ ਕਲਿੱਕ ਕਰਵਾਈਆਂ। ਸਮਰ ਨੇ ਆਪਣਾ ਦੋਸਤ ਬੁਲਾ ਲਿਆ ਸੀ ਫੋਟੋ ਖਿੱਚਣ ਲਈ। ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ। ਹਰਵਿੰਦਰ ਨੇ ਸਮਰ ਦੇ ਸਾਰੇ ਪਰਿਵਾਰ ਲਈ ਗਿਫਟਸ ਲਿਆਂਦੇ ਸਨ, ਉਹਨਾਂ ਨੂੰ ਦਿੱਤੇ। ਸਾਰੇ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਸੀ ਤਾਂ ਸਮਰ ਦੇ ਮੋਬਾਈਲ ਤੇ ਨੋਟੀਫਿਕੇਸ਼ਨ ਆਇਆ। ਉਸਨੇ ਵੇਖਿਆ ਤਾਂ ਉਸਦਾ ਵੀਜ਼ਾ ਆ ਗਿਆ ਸੀ। ਉਹ ਖੁਸ਼ੀ ਨਾਲ ਉਛਲਿਆ ਤਾਂ ਸਾਰੇ ਉਸਨੂੰ ਵੇਖਣ ਲੱਗ ਪਏ, ਕੀ ਹੋ ਗਿਆ ਇਸ ਨੂੰ? ਸਮਰ ਨੇ ਸਾਰਿਆਂ ਨੂੰ ਖੁਸ਼ਖਬਰੀ ਸੁਣਾਈ ਤਾਂ ਸਮਰ ਦੀ ਮੰਮੀ ਬੋਲੇ, ਜਸਮੀਤ ਤਾਂ ਲੱਕੀ ਹੈ ਤੇਰੇ ਲਈ, ਇੰਗੇਜਮੈਂਟ ਹੁੰਦਿਆਂ ਹੀ ਵੀਜ਼ਾ ਆ ਗਿਆ। ਸਾਰਿਆਂ ਨੇ ਸਮਰ ਨੂੰ ਵਧਾਈ ਦਿੱਤੀ। ਜਸਮੀਤ ਨੇ ਵਧਾਈ ਦਿੱਤੀ ਤੇ ਨਾਲ ਹੀ ਕਿਹਾ, ਆਪਣਾ ਵਾਅਦਾ ਯਾਦ ਹੈ ਨਾ, ਭੁੱਲ ਤਾਂ ਨਹੀਂ ਗਏ? ਕੰਟਰੈਕਟ ਪੇਪਰ ਵੀ ਬਣਾਉਣਾ ਹੈ। ਸਮਰ ਨੇ ਕਿਹਾ, ਮੈਨੂੰ ਯਾਦ ਹੈ। ਗੁਰਮੀਤ ਸਿੰਘ ਨੇ ਕਿਹਾ, ਮਨਿੰਦਰ ਜੀ, ਅਸੀਂ ਵਿਆਹ ਦਾ ਦਿਨ ਵੀ ਅੱਜ ਮਿੱਥ ਲਈਏ, ਇਹਨਾਂ ਤਾਂ ਕੋਰਟ ਮੈਰਿਜ ਕਰਵਾਉਣੀ ਹੈ, ਸਾਡਾ ਤਾਂ ਵਿਆਹ ਵਾਲਾ ਚਾਅ ਰਹਿ ਹੀ ਗਿਆ। ਮਨਿੰਦਰ ਨੇ ਕਿਹਾ, ਕੀ ਕਰ ਸਕਦੇ ਹਾਂ ਬੱਚਿਆਂ ਅੱਗੇ ਅਸੀਂ? ਕੋਈ ਨਹੀਂ, ਅਸੀਂ ਵਕੀਲ ਨਾਲ ਗੱਲ ਕਰਕੇ ਅਗਲੇ ਬੁੱਧਵਾਰ ਨੂੰ ਕੋਰਟ ਵਿੱਚ ਜਾ ਕੇ ਮੈਰਿਜ ਕਰਵਾ ਦੇਵਾਂਗੇ। ਜਦੋਂ ਬੱਚੇ ਰਾਜ਼ੀ ਹੋਣਗੇ ਉਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਵੀ ਕਰਵਾ ਦੇਵਾਂਗੇ। ਬਾਕੀ ਸਮਰ ਦੇ ਬਾਹਰ ਜਾਣ ਤੋਂ ਬਾਅਦ ਜੇ ਜਸਮੀਤ ਦੀ ਫਾਈਲ ਲੱਗ ਗਈ ਤਾਂ ਠੀਕ ਹੈ, ਨਹੀਂ ਤਾਂ ਉਹ ਜਿੱਥੇ ਮਰਜ਼ੀ ਰਹਿ ਸਕਦੀ ਹੈ। ਜਸਮੀਤ ਬੋਲੀ, ਦੇਖੋ ਗੁੱਸਾ ਨਾ ਮੰਨਣਾ, ਅਸੀਂ ਦੋਵੇਂ ਤੁਹਾਡੇ ਕਰਕੇ ਮੈਰਿਜ ਕਰ ਰਹੇ ਹਾਂ। ਸਮਰ ਦਾ ਵੀ ਖਰਚਾ ਹੋਣਾ ਹੁਣ, ਉਹ ਕਮਾਉਂਦਾ ਵੀ ਨਹੀਂ ਅਸੀਂ, ਇਸ ਲਈ ਮੈਂ ਮੈਰਿਜ ਤੋਂ ਬਾਅਦ ਆਪਣੇ ਮੰਮੀ ਪਾਪਾ ਕੋਲ ਰਹਾਂਗੀ। ਤੁਹਾਡੇ ਕੋਲ ਵੀ ਹਰ ਹਫਤੇ ਇੱਕ ਦਿਨ ਰਹਿਣ ਆਇਆ ਕਰਾਂਗੀ। ਜੇ ਵੀਜ਼ਾ ਆ ਗਿਆ ਤਾਂ ਮੈਂ ਸਮਰ ਕੋਲ ਚਲੀ ਜਾਵਾਂਗੀ। ਵਿਆਹ ਤੋਂ ਬਾਅਦ ਜਿੰਨੇ ਦਿਨ ਸਮਰ ਇੱਥੇ, ਮੈਂ ਓਨੇ ਦਿਨ ਤੁਹਾਡੇ ਘਰ ਰਹਿ ਸਕਦੀ ਹਾਂ। ਸਮਰ ਨੇ ਵੀ ਇਸ ਗੱਲ ਵਿੱਚ ਹਾਮੀ ਭਰੀ। ਸਭ ਦੋਵਾਂ ਨਾਲ ਸਹਿਮਤ ਹੋ ਗਏ। ਫਿਰ ਸਭ ਨੇ ਮਿਲ ਕੇ ਡਿਨਰ ਕੀਤਾ ਤੇ ਵਿਦਾਈ ਲਈ। ਵੇਖਦਿਆਂ ਵੇਖਦਿਆਂ ਇੱਕ ਹਫ਼ਤਾ ਵੀ ਲੰਘ ਗਿਆ ਤੇ ਦੋਵੇਂ ਪਰਿਵਾਰ ਕੋਰਟ ਵਿੱਚ ਹਾਜ਼ਰ ਹੋਏ ਤੇ ਮੈਰਿਜ ਪੇਪਰ ਤੇ ਸਾਈਨ ਕਰਕੇ ਸਮਰ ਤੇ ਜਸਮੀਤ ਦੋਵੇਂ ਲੀਗਲ ਪਤੀ ਪਤਨੀ ਬਣ ਗਏ। ਬਾਹਰ ਆ ਕੇ ਦੋਵੇਂ ਪਰਿਵਾਰ ਆਪਸ ਵਿੱਚ ਮਿਲੇ ਤੇ ਮਨਿੰਦਰ ਉਹਨਾਂ ਨੂੰ ਆਪਣੇ ਘਰ ਲੈ ਗਿਆ। ਘਰ ਆ ਕੇ ਹਰਵਿੰਦਰ ਨੇ ਸਾਰੇ ਕਾਰ ਵਿਹਾਰ ਕੀਤੇ, ਸਭ ਨੂੰ ਸ਼ਗਨ ਕੱਪੜੇ ਦਿੱਤੇ, ਰੋਟੀ ਖਵਾਈ ਤੇ ਜਸਮੀਤ ਨੂੰ ਵਿਦਾ ਕੀਤਾ। ਹਰਵਿੰਦਰ ਦੀਆਂ ਅੱਖਾਂ ਨਮ ਸਨ ਤਾਂ ਜਸਮੀਤ ਬੋਲੀ, ਮੌਮ, ਇਹ ਅੱਥਰੂ ਬਚਾ ਕੇ ਰੱਖੋ, 2 ਸਾਲ ਬਾਅਦ ਕੰਮ ਆਉਣਗੇ, ਮੈਂ ਇੱਥੇ ਹੀ ਆਉਣਾ ਫਿਰ। ਉਸ ਦੀ ਗੱਲ ਸੁਣ ਕੇ ਸਾਰੇ ਹੱਸ ਪਏ। ਸਮਰ ਦੇ ਘਰ ਆ ਕੇ ਉਸ ਦੀ ਮਾਂ ਨੇ ਸਾਰੇ ਸ਼ਗਨ ਕੀਤੇ। ਹਾਸਾ ਮਜ਼ਾਕ ਕਰਦਿਆਂ ਰਾਤ ਪੈ ਗਈ। ਹੁਣ ਜਸਮੀਤ ਨੂੰ ਆਪਣੇ ਘਰ ਦੀ ਯਾਦ ਆ ਰਹੀ ਸੀ।
ਉਸਨੇ ਸਮਰ ਦੇ ਰੂਮ ਵਿੱਚ ਜਾ ਕੇ ਆਪਣੇ ਘਰ ਫੋਨ ਕਰਕੇ ਗੱਲ ਕੀਤੀ। ਫੋਨ ਰੱਖ ਕੇ ਉਸਨੇ ਕਿਹਾ, "ਸੈਮ, ਕੰਟਰੈਕਟ ਪੇਪਰ ਕਿੱਥੇ ਹਨ, ਸਾਈਨ ਕਰੀਏ।" ਸੈਮ ਨੇ ਕਿਹਾ, "ਕਿਹੜਾ ਪੇਪਰ, ਕਿਹੜਾ ਕੰਟਰੈਕਟ? ਹੁਣ ਤਾਂ ਤੂੰ ਲੀਗਲ ਵਾਈਫ ਹੈ ਮੇਰੀ।" "ਇਹ ਕੀ ਹੈ ਸੈਮ, ਤੁਸੀਂ ਮੁੱਕਰ ਨਹੀਂ ਸਕਦੇ, ਇਹ ਗਲਤ ਗੱਲ ਹੈ।" ਕਹਿ ਕੇ ਜਸਮੀਤ ਰੋਣਾ ਸ਼ੁਰੂ ਕਰ ਦਿੰਦੀ ਹੈ। "ਰੋ ਨਾ ਪਲੀਜ਼, ਮੈਂ ਮਜ਼ਾਕ ਕਰਦਾ ਸੀ। ਇਹ ਰਹੇ ਪੇਪਰ, ਮੈਂ ਸਾਈਨ ਕਰ ਦਿੱਤੇ ਹੈ, ਹੁਣ ਤੁਸੀਂ ਵੀ ਕਰ ਦਿਓ ਮੈਡਮ ਜੀ।" ਸੈਮ ਬੋਲਿਆ। ਜੈਸ ਨੇ ਅੱਖਾਂ ਸਾਫ਼ ਕੀਤੀਆਂ ਤੇ ਸਾਈਨ ਕਰ ਦਿੱਤੇ ਤੇ ਕਿਹਾ, "ਸੈਮ, ਮੇਰੇ ਵੱਲੋਂ ਤੁਸੀਂ ਆਜ਼ਾਦ ਹੋ। ਜੇ ਤੁਹਾਨੂੰ ਕੋਈ ਪਸੰਦ ਆ ਜਾਵੇ ਤਾਂ ਵਿਆਹ ਕਰਵਾ ਸਕਦੇ ਹੋ। ਬਾਕੀ ਮੈਂ ਵਿਦੇਸ਼ ਨਹੀਂ ਜਾਣਾ ਚਾਹੁੰਦੀ, ਨਾ ਮੈਂ ਅਪਲਾਈ ਕਰਨਾ ਹੈ। ਮੈਂ ਜੌਬ ਲਈ ਇੱਥੇ ਹੀ ਟੈਸਟ ਕਲੀਅਰ ਕਰਨਾ ਹੈ। ਹੁਣ ਸੌਣਾ ਕਿਵੇਂ ਹੈ ਇਹ ਦੱਸੋ।" "ਜੈਸ, ਤੂੰ ਬੈੱਡ ਤੇ ਪੈ ਜਾ, ਮੈਂ ਦੇਖਦਾ ਕਿੱਥੇ ਸੌਂਦਾ ਹੈ," ਸੈਮ ਨੇ ਕਿਹਾ। "ਕਿੱਥੇ ਕੀ, ਇੱਥੇ ਹੀ ਬੈੱਡ ਤੇ ਸੌਂ ਜਾ, ਕੁਝ ਨਹੀਂ ਕਹਿੰਦੀ ਮੈਂ," ਜੈਸ ਬੋਲੀ। "ਓਕੇ, ਜਿੱਦਾਂ ਤੁਸੀਂ ਕਹੋ, ਮੰਨਣੀ ਪੈਣੀ ਹੈ ਹੁਣ ਮੈਡਮ ਜੀ ਤੁਹਾਡੀ। ਇੱਕ ਗੱਲ ਦੱਸਾਂ ਮੈਂ, ਮੇਰੀ 10 ਦਿਨ ਬਾਅਦ ਦੀ ਫਲਾਈਟ ਹੈ ਅਤੇ ਹੁਣ ਬਾਕੀ ਦਿਨ ਤਾਂ ਤਿਆਰੀ ਕਰਦੇ ਨਿਕਲ ਜਾਣੇ ਹੈ," ਸਮਰ ਨੇ ਦੱਸਿਆ। "ਸੱਚੀ ਸੈਮ, ਤੁਸੀਂ ਤਾਂ ਦੱਸਿਆ ਹੀ ਨਹੀਂ। ਚਲੋ ਮੈਂ ਤੁਹਾਡੇ ਨਾਲ ਸਾਰੀ ਤਿਆਰੀ ਕਰਵਾਵਾਂਗੀ।" ਅਤੇ ਉਹ ਦੋਵੇਂ ਸੌਂ ਗਏ। ਅਗਲੇ ਦਿਨ ਦੋਵੇਂ ਉੱਠੇ ਤੇ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਵਿਖੇ ਹੋ ਕੇ ਆਏ। ਦੇਖਦਿਆਂ ਦੇਖਦਿਆਂ 10 ਦਿਨ ਵੀ ਬੀਤ ਗਏ। ਸਮਰ ਸਟੱਡੀ ਲਈ ਆਸਟ੍ਰੇਲੀਆ ਚਲਾ ਗਿਆ। ਜਸਮੀਤ ਕੁਝ ਦਿਨ ਉੱਧਰ ਰਹਿ ਕੇ ਆਪਣੇ ਮੰਮੀ ਪਾਪਾ ਕੋਲ ਆ ਗਈ। ਉੱਧਰ ਸਮਰਦੀਪ ਸਟੱਡੀ ਕਰ ਰਿਹਾ ਸੀ, ਇੱਧਰ ਜਸਮੀਤ ਟੈਸਟ ਕਲੀਅਰ ਕਰਕੇ ਸਰਕਾਰੀ ਬੈਂਕ ਵਿੱਚ ਲੱਗ ਗਈ। ਕਦੀ-ਕਦੀ ਉਹ ਸਮਰ ਦੇ ਘਰ ਵੀ ਰਹਿ ਆਉਂਦੀ। ਸਮਰ ਨੇ ਇੱਕ ਦੋ ਕੁੜੀਆਂ ਵੀ ਪਸੰਦ ਕੀਤੀਆਂ, ਪਰ ਜਲਦੀ ਹੀ ਉਸਦੀ ਫਰੈਂਡਸ਼ਿਪ ਟੁੱਟ ਜਾਂਦੀ। ਕਦੀ-ਕਦੀ ਉਹ ਜਸਮੀਤ ਨਾਲ ਗੱਲ ਕਰਦਾ। ਜਸਮੀਤ ਵੀ ਬਹੁਤ ਬਿਜ਼ੀ ਰਹਿਣ ਲੱਗ ਗਈ ਸੀ। ਸਮਰ ਨੇ ਇੱਕ ਕੁੜੀ ਪਸੰਦ ਕੀਤੀ। ਸਮਰ ਨੇ ਕਿਹਾ ਕਿ ਮੈਂ ਵਾਪਸ ਜਾਣਾ ਹੁਣ, ਤੂੰ ਚੱਲ ਮੇਰੇ ਨਾਲ, ਅਸੀਂ ਉੱਥੇ ਰਹਿ ਕੇ ਵਿਆਹ ਕਰਵਾ ਲਵਾਂਗੇ। ਪਰ ਉਸ ਕੁੜੀ ਨੇ ਕਿਹਾ, ਮੈਂ ਵਾਪਸ ਨਹੀਂ ਜਾਣਾ, ਤੂੰ ਇੱਥੇ ਹੀ ਮੇਰੇ ਨਾਲ ਲਿਵ ਇਨ ਵਿੱਚ ਰਹੀ ਜਾ। ਸਮਰ ਦੀ ਸਟੱਡੀ ਕੰਪਲੀਟ ਹੋ ਗਈ, ਉਹ ਵਾਪਸ ਆ ਗਿਆ। ਸਾਰੇ ਉਸ ਨੂੰ ਏਅਰਪੋਰਟ ਲੈਣ ਗਏ। ਜਦ ਸਮਰ ਕੋਲ ਵਾਪਸ ਆਈ ਕੁਝ ਦਿਨ ਲਈ। ਸਮਰ ਨੇ ਜਸਮੀਤ ਨੂੰ ਆਪਣੇ ਸਾਰੇ ਰਿਲੇਸ਼ਨ ਬਾਰੇ ਦੱਸਿਆ ਤੇ ਕਿਹਾ ਕਿ ਤੂੰ ਮੈਨੂੰ ਛੱਡ ਸਕਦੀ ਹੈ, ਤੇਰੇ ਕੋਲ ਜੌਬ ਹੈ, ਤੈਨੂੰ ਹੋਰ ਵਧੀਆ ਮਿਲ ਜੂ, ਪਰ ਮੈਂ ਅਜੇ ਵੀ ਸੈੱਟ ਨਹੀਂ ਹੋਇਆ। ਜੱਸ ਬੋਲੀ, ਪਹਿਲਾਂ ਤੁਸੀਂ ਵਿਆਹ ਕਰਾ ਲਓ, ਫਿਰ ਮੈਂ ਕਰਵਾ ਲਵਾਂਗੀ। ਮੇਰਾ ਤਾਂ ਇੱਕ ਨਾਲ ਹੀ ਹੋ ਗਿਆ, ਬਸ ਲਾਵਾਂ ਲੈਣੀਆਂ। ਫਿਰ ਉਸਨੇ ਕੰਟਰੈਕਟ ਪੇਪਰ ਕੱਢਿਆ ਤੇ ਪਾੜ ਦਿੱਤਾ ਤੇ ਕਿਹਾ, ਹੋ ਗਈ ਕੰਟਰੈਕਟ ਮੈਰਿਜ ਖਤਮ। ਰਹੀ ਤੁਹਾਡੇ ਸੈੱਟ ਹੋਣ ਦੀ ਗੱਲ, ਤਾਂ ਉਹ ਵੀ ਹੋ ਜਾਓਗੇ। ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਰਹਾਂਗੀ। ਮੈਨੂੰ ਸਮਰ ਤੋਂ ਬਿਨਾਂ ਕੋਈ ਪਸੰਦ ਨਹੀਂ ਆਉਣਾ। ਕੱਲ੍ਹ ਮੈਂ ਚਲੀ ਜਾਣਾ ਮੰਮੀ ਪਾਪਾ ਕੋਲ, ਤੁਸੀਂ ਮੈਨੂੰ ਦੁਬਾਰਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਕਰਾ ਕੇ ਲੈ ਆਉਣਾ।
ਅਸੀਂ ਹੁਣ ਪੂਰੀ ਧੂਮ-ਧਾਮ ਨਾਲ ਵਿਆਹ ਕਰਵਾਵਾਂਗੇ। ਤੁਹਾਨੂੰ ਮਨਜ਼ੂਰ ਹੈ ਸਮਰ ਸਾਰਾ ਕੁਝ?" ਸਮਰ ਨੇ ਜਸਮੀਤ ਨੂੰ ਬਾਹਾਂ ਵਿੱਚ ਭਰ ਲਿਆ ਤੇ ਕਿਹਾ, "ਜੈਸ, ਤੇਰੇ ਵਰਗੀ ਮੈਨੂੰ ਮਿਲਣੀ ਵੀ ਨਹੀਂ। ਮੈਨੂੰ ਮਨਜ਼ੂਰ ਹੈ।" ਮਹੀਨੇ ਬਾਅਦ ਦੋਵਾਂ ਦਾ ਵਿਆਹ ਸਾਰੇ ਰਿਸ਼ਤੇਦਾਰਾਂ ਵਿੱਚ ਹੋਇਆ ਅਤੇ ਕੰਟਰੈਕਟ ਮੈਰਿਜ ਤੋਂ ਇਹ ਅਸਲ ਵਿਆਹ ਵਿੱਚ ਹੋ ਨਿਬੜਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਕੰਟਰੈਕਟ ਮੈਰਿਜ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।